ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਜਾ ਰਹੇ ਹਾਂ ਸਬਜ਼ੀ ਤੋੜਨ, ਤੇ ਅੱਜ ਸਾਡੇ ਬਣ ਰਹੀ ਆ ਲਾਲ ਮਿਰਚਾਂ ਦੀ ਚਟਨੀ, ਟਮਾਟਰ ਤੇ ਪਿਆਜ਼। ਚਟਨੀ ਮੇਰੀ ਮੰਮੀ ਬਣਾ ਰਹੇ ਨੇ, ਮਿਰਚਾਂ ਲਾਲ ਰਗੜ ਲਈਆਂ ਤੇ ਬੱਚੇ ਖੇਲ ਰਹੇ ਨੇ, ਤੇ ਆਪਾਂ ਚੱਲਦੇ ਹਾਂ ਹੁਣ ਸਬਜ਼ੀ ਤੋੜਨ। ਤੋੜਨ ਲਈ ਆਪਾਂ ਇੱਕ ਟੋਕਰੀ ਲੈ ਲਈ ਆ, ਇੱਕ ਆਪਾਂ ਲੈ ਚੱਲਦੇ ਹਾਂ ਬਾਲਟੀ। ਚਲੋ, ਮੇਰੇ ਬੱਚੇ ਵੀ ਮੇਰੇ ਨਾਲ ਨੇ ਤੇ ਆਪਾਂ ਚੱਲਦੇ ਹਾਂ ਸਬਜ਼ੀ ਤੋੜਨ।
ਮੈਂ ਸੱਤ ਸਾਲਾਂ ਦਾ ਆ।
ਆਹ ਦੇਖੋ ਸਾਡੇ ਖੇਤਾਂ ਦਾ ਵਿਊ। ਭੱਜਣਾ ਨੀਗਾ, ਹੌਲੀ ਚੱਲੋ। ਦੇਖੋ ਪਿੰਡਾਂ ਦੀ ਮਾਰਨਿੰਗ ਕਿੰਨੀ ਵਧੀਆ ਹੁੰਦੀ ਆ, ਫਰੈਸ਼ ਏਅਰ, ਪੰਛੀਆਂ ਦੀਆਂ ਆਵਾਜ਼ਾਂ। ਆਪਾਂ ਸਬਜ਼ੀ ਕੋਲੇ ਆ ਗਏ ਆ ਤੇ ਦੇਖੋ ਬੈਂਗਣੀ ਵੀ ਲੱਗੀ ਪਈ ਆ। ਹੁਣ ਆਪਾਂ ਸਾਰੀ ਸਬਜ਼ੀ ਤੋੜਾਂਗੇ। ਤਿੰਨ ਚਾਰ ਦਿਨ ਹੋ ਗਏ ਸਬਜ਼ੀ ਨਹੀਂ ਤੋੜੀ ਸੀ। ਕਰੇਲੇ ਵੀ ਲੱਗੇ ਨੇ, ਪੇਠਾ ਵੀ ਲੱਗਿਆ ਪਿਆ। ਉਹ ਪੇਠਾ ਇੱਕ ਤੋੜਨ ਵਾਲਾ ਹੋਇਆ ਪਿਆ। ਅੱਜ ਸਭ ਤੋਂ ਪਹਿਲਾਂ ਆਪਾਂ ਤੋੜਾਂਗੇ ਪੇਠਾ, ਕਿਉਂਕਿ ਸਾਡੀ ਵੱਲ ਤਾਂ ਪੇਠੇ ਦੀ ਬਹੁਤ ਫੈਲੀ ਸੀ, ਪਰ ਇਹਨੂੰ ਪੇਠਾ ਨਹੀਂ ਲੱਗਿਆ ਸੀ। ਥੋੜ੍ਹਾ ਹੋਰ ਵੱਧ ਲੈਣ ਦੇ। ਹਾਂ ਚਲ ਆਹ ਤੋੜ ਲੈਂਦੇ ਆ ਇੱਕ। ਨੀ ਕੈਮਰਾ ਨੀਚੇ ਕਰ। ਚਲੋ ਇੱਧਰ ਮੇਰੇ ਲਈ ਕਰ ਕੈਮਰਾ। ਅੱਜ ਇਹ ਸਾਡਾ ਪਹਿਲਾ ਪੇਠਾ ਸਾਡੀ ਵੱਲ ਦਾ। ਧੰਨਵਾਦ ਵੱਲ ਦਾ।
ਓਏ।
ਤੋੜ ਰਹੇ ਹਾਂ ਗਵਾਰੇ ਦੀਆਂ ਫਲੀਆਂ ਤੇ ਗਰਮੀ ਬਹੁਤ ਜ਼ਿਆਦਾ, ਪਸੀਨਾ ਪਸੀਨਾ ਹੋ ਰਹੇ ਆ ਫਲੀਆਂ ਤੋੜਦੇ, ਤੇ ਫਲੀਆਂ ਵੀ ਲੱਗੀਆਂ ਨੇ ਫੁੱਲ ਆਣੀ ਗਵਾਰੇ ਦੇ ਬੂਟੇ। ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਤੇ ਆਪਣੀ ਲੜਾਈ ਲੱਗੀ ਵਾਲਾ ਹਿਸਾਬ ਹੀ ਹੋਇਆ ਪਿਆ। ਤੇ ਸਾਰੇ ਜਾਣੇ ਆਪਦੇ ਘਰਾਂ 'ਚ ਸੁਰੱਖਿਅਤ ਰਹੋ ਤੇ ਖਾਣਾ ਪੀਣਾ ਆਪਣਾ ਥੋੜ੍ਹਾ ਬਹੁਤਾ ਸਟੋਰ ਕਰਕੇ ਰੱਖੋ। ਤੇ ਸਾਰੇ ਫੌਜੀ ਵੀਰਾਂ ਲਈ ਅਰਦਾਸ ਕਰਿਆ ਕਰੋ ਕਿ ਸਾਰੇ ਬਾਰਡਰਾਂ 'ਤੇ ਸਹੀ ਸਲਾਮਤ ਰਹਿਣ। ਤੇ ਜੇਕਰ ਤੁਸੀਂ ਘਰ 'ਚ ਆਪਣੀ ਸਬਜ਼ੀ ਲਾਈ ਹੈ ਤਾਂ ਸਬਜ਼ੀ ਦਾ ਦੇਖਭਾਲ ਫੁੱਲ ਕਰੋ ਤੇ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਤਾਂ ਕਿ ਮੁਸੀਬਤ ਨਾ ਆਵੇ। ਤੇ ਅਸੀਂ ਤਾਂ ਆਪਣੀ ਸਬਜ਼ੀ ਦੀ ਫੁੱਲ ਦੇਖਭਾਲ ਕਰਦੇ ਹਾਂ। ਤੇ ਇਹ ਆਪਣੀਆਂ ਗਵਾਰੇ ਦੀਆਂ ਫਲੀਆਂ, ਤੇ ਅਸੀਂ ਅੱਜ ਤੋੜ ਰਹੇ ਹਾਂ ਫਲੀਆਂ। ਦੋ ਤਿੰਨ ਦਿਨ ਹੋ ਗਏ ਸਬਜ਼ੀ ਤੋੜੀ ਨਹੀਂ ਸੀ, ਤੇ ਆਪਾਂ ਸਾਰੀ ਸਬਜ਼ੀ ਥੋੜ੍ਹੀ ਥੋੜ੍ਹੀ ਤੋੜ ਲਈ ਆ। ਭਿੰਡੀਆਂ, ਮਿਰਚਾਂ, ਕੱਦੂ, ਪੇਠਾ, ਬੈਂਗਣੀ, ਆਹ ਆਪਣਾ ਗਵਾਰੇ।